ਇਸ ਵਕਤ ਮੁੱਖ ਮੰਤਰੀ ਭਗਵੰਤ ਮਾਨ ਨੇ ਐਕਸ ਪੋਸਟ ਦੇ ਜ਼ਰੀਏ ਮੁਲਾਜ਼ਮਾਂ ਲਈ ਐਲਾਨ ਕੀਤਾ ਹੈ। ਡੀਏ ਦੇ ਵਾਧੇ ਨੂੰ ਲੈ ਕੇ ਲਗਾਤਾਰ ਮੁਲਾਜ਼ਮ ਹੜਤਾਲ ਤੇ ਚੱਲ ਰਹੇ ਸਨ, ਲਗਭਗ ਚਾਲੀ ਦਿਨ ਹੋ ਗਏ। ਮੁਲਾਜ਼ਮਾਂ ਨੇ ਆਪਣੇ ਕੰਮ ਠੱਪ ਕਰ ਦਿੱਤੇ ਸਨ ਕਿ ਉਹ ਕੰਮ ਓਨਾ ਚਿਰ ਨਹੀਂ ਕਰਨਗੇ ਜਿੰਨਾ ਚਿਰ ਉਹਨਾਂ ਦੇ ਬਣਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਇਹ ਲਗਾਤਾਰ ਹੜਤਾਲ ਜਾਰੀ ਸੀ, ਜਿਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਉਹਨਾਂ ਨੁਮਾਇੰਦਗੀਆਂ ਨੁਮਾਇੰਦਿਆਂ ਦੀ ਯੂਨੀਅਨ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਹੁਣ ਉਹ ਮੀਟਿੰਗ ਤੋਂ ਬਾਅਦ ਫੈਸਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ, ਐਲਾਨ ਕੀਤਾ ਹੈ, ਖੁਸ਼ਖਬਰੀ ਦਾ ਦਾਅਵਾ ਕੀਤਾ ਹੈ ਕਿ ਮੁਲਾਜ਼ਮਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ। ਹਾਲਾਂਕਿ ਕਾਫੀ ਲੰਮੇ ਸਮੇਂ ਤੋਂ ਖੱਜਲ ਖੁਆਰ ਮੁਲਾਜ਼ਮ ਤਾਂ ਹੋ ਹੀ ਰਹੇ ਸਨ, ਇਸ ਦੇ ਨਾਲ ਸਰਕਾਰੀ ਕੰਮਕਾਜ ਠੱਪ ਸਨ, ਜਿਸ ਦੇ ਕਰਕੇ ਤਕਰੀਬਨ ਪੰਜਾਬ ਦੇ ਜਿਹੜੇ ਬਾਈ ਲੱਖ ਲਾਭਪਾਤਰੀ ਨੇ ਪੈਨਸ਼ਨ ਦੇ, ਉਹ ਵੀ ਉਡੀਕ ਰਹੇ ਸਨ, ਉਹਨਾਂ ਨੂੰ ਪੈਨਸ਼ਨ ਨਹੀਂ ਸੀ ਮਿਲ ਰਹੀ। ਉਹ ਇਸ ਕਰਕੇ ਕਿਉਂਕਿ ਸਾਰੇ ਜਿਹੜੇ ਨੇ ਕੰਮ ਠੱਪ ਪਏ ਸਨ, ਜਿਸ ਦੇ ਕਰਕੇ ਸਰਕਾਰ ਵੀ ਮੁਸੀਬਤ ਵਿੱਚੋਂ ਲੰਘ ਰਹੀ ਸੀ ਤੇ ਆਖਰਕਾਰ ਸਰਕਾਰ ਨੂੰ ਘੱਟੋ ਘੱਟ ਇਹ ਐਲਾਨ ਕਰਨ ਲਈ ਮਜਬੂਰ ਹੋਣਾ ਪਿਆ। ਮੁਲਾਜ਼ਮਾਂ ਦੀ ਹੁਣ ਹੜਤਾਲ ਖਤਮ ਹੋਣ ਤੋਂ ਬਾਅਦ ਮੁਲਾਜ਼ਮ ਕੰਮ ਤੇ ਪਰਤਣਗੇ, ਕਿਉਂਕਿ ਚਾਰ ਫੀਸਦੀ ਡੀਏ ਵਿੱਚ ਵਾਧਾ ਕੀਤਾ ਜਾਂਦਾ ਹੈ ਤੇ ਇਹ ਵਾਧਾ ਜਿਹੜਾ ਇੱਕ ਦਸੰਬਰ ਤੋਂ ਲਾਗੂ ਹੋਣ ਦੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਹੈ ਕਿ ਇਹ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ, ਯਾਨੀ ਕਿ ਇਸੇ ਮਹੀਨੇ ਦੇ, ਚਾਹੇ ਦਸੰਬਰ ਮਹੀਨੇ ਦੀ ਅੱਜ ਅਠਾਰਾਂ ਤਰੀਕ ਹੋ ਗਈ ਹੈ, ਪਰ ਉਹਨਾਂ ਨੇ ਕਿਹਾ, ਮੀਟਿੰਗ ਦੇ ਵਿੱਚ ਫੈਸਲਾ ਲਿਆ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਇਹ ਜਿਹੜਾ ਲਾਗੂ ਹੋਵੇਗਾ ਫੈਸਲਾ ਪੰਜਾਬ ਸਰਕਾਰ ਦਾ। Punjab State Ministerial Service Union ਦੇ ਨੁਮਾਇੰਦੇ ਨਾਲ ਮੀਟਿੰਗ ਕੀਤੀ, ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ, ਤੇ ਉਹਨਾਂ ਦੇ ਮਸਲਿਆਂ ਤੇ ਵਿਸਥਾਰ ਸਹਿਤ ਚਰਚਾ ਹੋਈ ਹੈ। ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰ ਰਿਹਾ ਹਾਂ ਕਿ ਮੁਲਾਜ਼ਮਾਂ ਨੂੰ ਨਵੇਂ ਸਾਲ ਦਾ ਤੋਹਫਾ ਦੇਣ ਜਾ ਰਹੇ ਹਾਂ। ਡੀਏ 'ਚ ਚਾਰ ਫੀਸਦੀ ਦਾ ਵਾਧਾ ਕੀਤਾ ਜਾਂਦਾ ਹੈ, ਜੋ ਕਿ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਮੰਨਿਆ ਜਾਵੇਗਾ। ਤਾਂ ਇਹ ਗੱਲ ਆਖੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਬੇਸ਼ੱਕ ਉਹ ਇੱਥੇ ਖੁਸ਼ਖਬਰੀ ਦਾ ਦਾਅਵਾ ਕਰ ਰਹੇ ਨੇ, ਪਰ ਇਸ ਤੋਂ ਪਹਿਲਾਂ ਸਰਕਾਰ ਦੁੱਖਾਂ ਚੋਂ ਵੀ ਲੰਘੀ ਹੈ, ਤਕਲੀਫ ਚੋਂ ਵੀ ਲੰਘੀ ਹੈ, ਕਿਉਂਕਿ ਕਾਫੀ ਕੰਮ ਸੀ ਜਿਹੜਾ ਉਹ ਠੱਪ ਪਿਆ ਸੀ, ਜਿਹਦੇ ਕਰਕੇ ਪੈਨਸ਼ਨ ਵੀ ਸਮੇਂ ਸਿਰ ਤੇ ਜਿਹੜੀ ਬਜ਼ੁਰਗਾਂ ਨੂੰ, ਵਿਧਵਾਵਾਂ ਨੂੰ ਤੇ ਹੋਰ ਜਿਹੜੇ ਲੋੜਵੰਦ ਪੈਨਸ਼ਨ ਜਿਹੜੇ ਲੈਂਦੇ ਨੇ, ਲਾਭਪਾਤਰੀ ਨੇ, ਉਹਨਾਂ ਨੂੰ ਪੈਨਸ਼ਨ ਵੀ ਨਹੀਂ ਮਿਲ ਸਕੀ ਸੀ, ਕਿਉਂਕਿ ਮੁਲਾਜ਼ਮਾਂ ਦੀ ਹੜਤਾਲ ਚਾਲੀ ਦਿਨਾਂ ਤੋਂ ਚੱਲ ਰਹੀ ਸੀ। Punjab State Ministerial Service Union ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ ਹੈ ਸਰਕਾਰ ਦੀ, ਮੁੱਖ ਮੰਤਰੀ ਦੀ, ਜਿਸ ਤੋਂ ਬਾਅਦ ਇਹ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ। ਤੇ ਹੁਣ ਮੁਲਾਜ਼ਮ ਕੀ ਇਕੱਲੀ ਇਸ ਇੱਕ ਮੰਗ ਪੂਰੀ ਹੋਣ ਤੇ ਆਪਣੇ ਆਪਣੇ ਕੰਮਾਂ ਤੇ ਪਰਤਣਗੇ? ਹੋਰ ਕਿਹੜੀਆਂ ਮੰਗਾਂ ਪੈਂਡਿੰਗ ਰਹਿ ਗਈਆਂ ਆਉਣ ਵਾਲੇ ਸਮੇਂ ਦੇ ਵਿੱਚ, ਇਸ ਦੇ ਬਾਰੇ ਮੁਲਾਜ਼ਮਾਂ ਦੇ ਵੱਲੋਂ ਪ੍ਰੈਸ ਨੋਟ ਵੀ ਜਾਰੀ ਕੀਤਾ ਜਾ ਸਕਦਾ ਹੈ ਕਿ ਉਹ ਸਰਕਾਰ ਦੇ ਇਸ ਐਲਾਨ ਤੋਂ ਸੰਤੁਸ਼ਟ ਨੇ ਜਾਂ ਨਹੀਂ। ਤਾਂ ਜਦੋਂ ਮੁੱਖ ਮੰਤਰੀ ਪੱਧਰ ਤੱਕ ਮੀਟਿੰਗ ਹੋ ਜਾਵੇ ਮੁਲਾਜ਼ਮਾਂ ਦੀ, ਤਾਂ ਫਿਰ ਕਿਸੇ ਨਾ ਕਿਸੇ ਗੱਲ ਦੇ ਉੱਤੇ ਸਹਿਮਤੀ ਬਣਦੀ ਘੱਟੋ ਘੱਟ ਦਿਖਾਈ ਦਿੰਦੀ ਹੈ। ਤਾਂ ਹੋ ਸਕਦਾ ਹੈ ਕਿ ਮੁਲਾਜ਼ਮਾਂ ਨੇ ਫੈਸਲਾ ਲਿਆ ਹੋਵੇ ਕਿ ਸਾਡੀ ਇਹ ਚਾਲੀ ਦਿਨਾਂ ਦੀ ਹੜਤਾਲ ਦੇ ਨਾਲ ਘੱਟੋ ਘੱਟ ਚਾਰ ਫੀਸਦੀ ਜਿਹੜਾ ਡੀਏ 'ਚ ਵਾਧਾ ਕੀਤਾ ਗਿਆ, ਉਹ ਤਾਂ ਅਸੀਂ ਜਿੱਤ ਲਿਆ। ਹਾਲਾਂਕਿ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਮੰਗ ਵੀ ਜਿਹੜੀ ਲੰਬੇ ਸਮੇਂ ਤੋਂ ਮੁਲਾਜ਼ਮਾਂ ਦੇ ਵੱਲੋਂ ਚੱਲੀ ਆ ਰਹੀ ਹੈ, ਹੁਣ ਉਸ ਮੰਗ ਨੂੰ ਬੂਰ ਪਿਆ ਕਿ ਨਹੀਂ ਪਿਆ, ਇਸ ਦੇ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਸਾਹਮਣੇ ਨਹੀਂ ਨਿਕਲ ਕੇ ਆਈ, ਪਰ ਚਾਰ ਫੀਸਦੀ ਡੀਏ ਦੇ ਵਿੱਚ ਵਾਧਾ ਜ਼ਰੂਰ ਕਰ ਦਿੱਤਾ ਸਰਕਾਰ ਨੇ ਤੇ ਇਹ ਵਾਧਾ ਇੱਕ ਦਸੰਬਰ ਦੋ ਹਜ਼ਾਰ ਤੇਈ ਤੋਂ ਲਾਗੂ ਹੋਵੇਗਾ, ਇਹ ਮੁੱਖ ਮੰਤਰੀ ਭਗਵੰਤ ਮਾਨ ਖੁਦ ਦਾ ਕਹਿਣਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਇਸ ਬਾਬਤ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।